ਬਾਈ ਸਵਾਗਤ ਆ ਤੁਹਾਡਾ ਸਾਰਿਆਂ ਦਾ। ਵੀਡੀਓ ਲੈ ਕੇ ਆਇਆ ਤਿੰਨ ਕੱਟੀਆਂ ਦੀ, ਜਮਾ ਕੋਕਾ ਵੀ ਸੀ ਨਾ। ਆਹ ਦੇਖ ਲਓ ਕਰਮ ਵਾਲੀ ਬਈ, ਨੇੜਿਓਂ ਸਿੰਗੀ ਮੋੜਦੀ ਆ। ਚਾਰਾਂ ਚਾਰੇ ਕੱਟੀਆਂ ਨਾ ਜਿਹੜੀਆਂ ਝੋਲੀ ਤੋਂ ਸਾਫ਼ ਨਾ, ਕੋਈ ਬਚੀ ਬੁਚੀ ਨਹੀਂ, ਚਾਰ ਚਾਰ ਹੀ ਥਣ ਨਾ। ਤੇ ਆਹ ਦੇਖ ਲਓ ਕਰਮ ਵਾਲੀ ਦੇ ਬਾਈ ਪੇਂਦੂ ਬੇਰਾਂ ਵਰਗੇ ਥਣ ਲੱਗੇ ਆ, ਤੇ ਕਰ ਲਓ ਚੈੱਕ, ਝੋਲੀ ਦੇਖ ਲਓ, ਜਮਾ ਮੋਟਾ ਥਣ ਲੱਗਿਆ, ਚਾਰ ਹੀ ਥਣ, ਸਿੰਗੀ ਇਹਦੀ ਵੀ ਨੇੜੇ ਮੁੜੀ ਆ, ਪਲੀਆਂ ਹੋਈਆਂ ਨਾ। ਪਿੰਡ ਬੁਰਜ ਢਿੱਲਵਾਂ, ਗੋਬਿੰਦ ਬਾਈ ਦਾ ਨਾਂ ਗਾ। ਕੱਟੀਆਂ ਲਿਆ ਕੇ ਸੇਲ ਪਰਚੇਜ ਦਾ ਕੰਮ ਵੀ ਜਮਾ ਉੱਚੇ ਚੱਕਵੇਂ ਪਿੱਠ ਬੜੇ ਜਾ ਬਾਈ, ਸਿੰਗਲ ਹੱਡੀ ਚ।
ਹੈਂ? ਹਾਂ,
ਕੀ ਰੇਟ ਕਰਦਾ ਮੈਂਬਰ ਦਾ?
ਰੇਟ ਪੱਚੀ ਵੀਰੇ।
ਪੱਚੀ ਹਜ਼ਾਰ ਮਾਨਤਾਨ।
ਹਾਂ, ਮਾਨ ਤਾਨ ਹੋਊ ਬਸ ਮਾੜਾ ਮੋਟੀ।
ਲਓ ਵੀ ਸੱਜਣੋ, ਲੈਣ ਦੇ ਪੱਚੀ ਹਜ਼ਾਰ ਰੁਪਇਆ ਰੇਟ ਕਰਿਆ।
ਚੰਗੀਆਂ ਕੱਟੀਆਂ ਵੀਰੇ, ਉਵੇਂ ਕੱਟੀਆਂ ਆ ਨਹੀਂ ਕਿਵੇਂ ਸੱਤ ਅੱਠ ਹਜ਼ਾਰ ਦੀ ਬਣ ਸਕਦੀ ਸੱਤ ਅੱਠ ਮਹੀਨਿਆਂ ਦੀ, ਪਰ ਉਹ ਕੱਟੀਆਂ ਨਹੀਂ, ਇਹ ਪਾਲੀਆਂ ਹੋਈਆਂ ਕੱਟੀਆਂ ਬੰਦਿਆਂ ਨੇ।
ਹਾਂ ਹਾਂ, ਪਲੀਆਂ ਹੋਈਆਂ। ਹਾਂ, ਆਹ ਦੋ ਨੰਬਰ ਵਾਲੀ ਦੇਖ ਓਏ, ਆਹ ਦੇਖ ਲਓ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਕਰਮ ਵਾਲੀ।
ਹਾਂ, ਬਾਕੀ ਆਹ ਕੱਟੀ ਦੇਖ ਲੈ ਲੈ ਤੂੰ, ਪੁੜਾ ਪੁੜਾ ਦੇਖ ਕੱਟੀ ਦਾ, ਦੇਖ ਬਾਈ ਓਏ ਪਿੱਛਾ ਪਿੱਛਾ ਦੇਖ
ਥੋੜੀ ਜੀ ਸਾਥੋਂ ਜ਼ਰੂਰ ਡਰਦੀ ਆ। ਝੋਲੀ ਦਿਖਾ ਦੇ ਬਾਈ, ਚਾਰ ਹੀ ਥਣ, ਨੇੜਿਓਂ ਸਿੰਗੀ ਮੋੜੀ, ਫਰਾਬਾਦੀ ਵਾਲਾ ਲੱਗਾ ਹੋਇਆ, ਪੂਰਾ ਚੌੜਾ ਸਿਰ ਲੱਗਿਆ, ਪੂਰੀ ਬਿਊਟੀਨੈਸ ਆ ਗਈ।
ਦੇਖ। ਹਾਂ,
ਇਹਦੀ ਉਮਰ ਕਿੰਨੀ ਆ ਮੈਂਬਰਾ?
ਇਹਦੀ ਬਈ ਲਾ ਲਾ ਤੂੰ ਗਿਆਰਾਂ ਮਹੀਨੇ ਤੋਂ ਲੈ ਕੇ ਬਾਰਾਂ ਤੇਰਾਂ ਮਹੀਨਿਆਂ ਦੇ ਵਿੱਚ ਵਿੱਚ ਆ। ਠੀਕ ਆ, ਵਿੱਚ ਆਪਾਂ ਬੜੇ ਨਹੀਂ ਕੋਈ ਹਨਾ ਆਖੀ ਚੱਲੀ ਇੰਨੀ ਉਮਰ ਜਾਂ ਆਏ ਆ।
ਗਿਆਰਾਂ ਬਾਰਾਂ ਮਹੀਨੇ ਚ ਹੈਗੀ। ਹੂੰ, ਇੱਕ ਗੱਲ ਤਾਂ ਹੈਗੀ ਆ ਗੋਬਿੰਦ ਯਾਰ, ਚੱਕਮਾ ਪੂਰਾ ਪਿੱਠ ਬੜਾ ਚੱਕਮਾ ਲੱਗਿਆ ਹੋਇਆ ਹੈ।
ਹਾਂ, ਪੂਰੀ ਓਕੇ ਆ ਵੀਰੇ, ਚਾਰੇ ਪਾਸੋਂ ਕਿਸੇ ਪਾਸੋਂ ਵੀ ਮਾਰ ਨਹੀਂ ਕੱਟੀ ਨੂੰ।
ਹੂੰ, ਆਪਾਂ ਕਹਿ ਦਿੰਦੇ ਆ ਗਿੱਟਿਆਂ ਦਾ ਗੈਪ ਬਹੁਤਾ ਜ਼ਿਆਦਾ ਚਾਹੀਦਾ, ਦੇਖ ਲਓ ਬਾਈ ਚੱਕਵੇਂ ਗਿੱਟਿਆਂ ਜਾਂ ਕੋਈ ਐ ਲਚਕਾਉਂਦੀ ਜੀ ਨਹੀਂ ਹੈਗੀ, ਜਾਨ ਵਾਲੀ ਕੱਟੀ ਆ।
ਹਾਂ ਹਾਂ,
ਇਹਦਾ ਕੀ ਰੇਟ ਆ ਬਾਈ?
ਇਹਦਾ ਪੈਂਤੀ ਹਜ਼ਾਰ ਭਰਾ।
ਪੈਂਤੀ ਹਜ਼ਾਰ ਮਾਨਤਾਨ ਹੋਰ।
ਹਾਂ, ਮਾਨ ਤਾਨ ਹੋ ਜੂ ਬਸ ਮਾੜਾ ਮੋਟੀ ਹੋਊਗਾ ਭਰਾ।
ਲਓ ਵੀ ਸੱਜਣੋ, ਤੇ ਬਣਨਾ ਵੀ ਨਹੀਂ ਕੋਈ ਚੀਜ਼ ਹੀ ਹੈ, ਪਲੀ ਹੋਈ ਹੈ, ਕੋਈ ਲਿੱਸੀ ਲੁੱਸੀ ਨਹੀਂ ਹੈਗੀ।
ਕੱਟੀ ਦੇਖ ਤੂੰ। ਹਾਂ
ਪੈਂਤੀ ਹਜ਼ਾਰ ਰੁਪਿਆ ਰੇਟ, ਆਫਰ ਵਾਲਾ ਕੰਮ ਹੀ ਹੈ ਬਾਈ।
ਹਾਂ,
ਪੰਜਾਹ ਪੰਜਾਹ ਹਜ਼ਾਰ ਦੀਆਂ ਹੀ ਵਿਕੀ ਜਾਂਦੀਆਂ ਕੱਟੀਆਂ, ਜਮਾ ਜਾਇਜ਼ ਰੇਟ ਚ ਲੈ ਕੇ ਆਇਆ। ਤੇ ਤੀਜੇ ਨੰਬਰ ਵਾਲਾ ਨਾਗਾ ਆ ਗਿਆ, ਦੇਖ ਲਓ ਓਏ ਕਰਮ ਵਾਲੀ, ਇਹਨੇ ਵੀ ਕੋਈ ਚੀਜ਼ ਬਣਨਾ ਬਾਈ।
ਇੱਕ ਆਸੇ ਭਰਾ
ਦਿਖਾ ਦੇ ਉਹ ਜਸਨ, ਝੋਲੀ ਦਿਖਾ ਜਸਨ ਝੋਲੀ।
ਥੋੜ੍ਹੀਆਂ ਤੇ ਇੱਥੋਂ ਡਰਦੀਆਂ ਭਰਾ।
ਹਾਂ, ਬਗਾਨੇ ਦਾ ਚਲੋ ਥੋੜਾ ਬਹੁਤਾ ਉੱਪਰਾਪਣ ਕਰਨਾ ਹੀ ਹੁੰਦਾ ਬਾਈ।
ਹਾਂ,
ਇਹਦੀ ਉਮਰ ਕਿੰਨੀ ਆ ਭਰਾ?
ਹੈਂ, ਇਹਦੀ ਉਮਰ ਬਈ ਹੂ ਪੰਦਰਾਂ ਸੋਲਾਂ ਮਹੀਨਿਆਂ ਦੀ।
ਇਹਦੀ ਉਮਰ ਕਿੰਨੀ ਆ? ਠੀਕ ਹੈ।
ਹਾਂ
ਤੇ ਜੇ ਹੁਣ ਇਹਦੀ ਮਾਂ ਦੇ ਦੁੱਧ ਦੀ ਗੱਲ ਕਰੀਏ ਤਾਂ ਆਪਣੇ ਮਿੱਲਾ ਘਰ ਵਾਲੇ ਕੱਟੀ ਚੋਂ ਆ ਗਈ ਨਾ।
ਹਾਂ, ਘਰ ਆਏ।
ਠੀਕ ਹੈ।
ਤੇ
ਤੇ ਕੀ ਰੇਟ ਆ ਬਈ ਇਹਦਾ?
ਇਹਦਾ ਵੀਰੇ ਬਿਆਲੀ ਹਜ਼ਾਰ।
ਹਾਂਜੀ, ਬਿਆਲੀ ਹਜ਼ਾਰ ਮਾਨਤਾਨ।
ਹਾਂ, ਮਾਨ ਤਾਨ ਹੋ ਜੂ ਵੀਰੇ। ਇਹਦੀ ਮਾਂ ਆਪਾਂ ਘਰੇ ਚੋਈ ਆ ਵੀਰੇ, ਦੂਜੇ ਸੂਏ ਸਾਢੇ ਪੰਦਰਾਂ ਲੀਟਰ ਦੁੱਧ ਦਿੱਤਾ ਹੋਇਆ ਸੀ।
ਲਓ ਵੀ ਸੱਜਣੋ, ਹਾਂ ਠੀਕ ਹੈ। ਇਹ ਐਮ ਐਮ ਉਨੱਤੀ ਵਾਲੀ ਬਲੱਡ ਲਾਈਨ ਚ ਹੀ ਆ ਗਈ।
ਹਾਂ ਹਾਂ ਵੀਰੇ, ਇਹਦੀ ਮਾਂ ਸੀ ਤੇ ਇਹਦਾ ਡਾਇਰੈਕਟ ਕ੍ਰਾਸਿੰਗ ਸਾਨ ਤੋਂ ਸੀ।
ਨੇੜਿਓਂ ਕੁੰਡੀ ਮੋੜੀ ਆ, ਤੇ ਤੁਸੀਂ ਨਾ ਫੇਸ ਕੱਟ ਦੇਖ ਲਓ ਬਾਈ, ਜਮਾ ਕਮਾਲ ਦੀ ਆ ਗਈ, ਜਮਾ ਕੋਕਾ ਵੀ ਸੀ।
ਚਾਰ ਥਣ ਵੀ ਚਾਰ ਆ ਵੀਰੇ ਇਹਦੇ ਵੀ।
ਚਾਰ ਹੀ ਥਣ ਇਹਦੇ ਆ, ਕੋਈ ਬਚੀ ਬੁਚੀ ਨਹੀਂ, ਕੋਈ ਐਕਸਟਰਾ ਨਹੀਂ ਹੈਗਾ ਬਾਈ, ਤੇ ਪਲੀ ਹੋਈ ਹੈ ਇਹ ਵੀ।
ਆਹ ਦੇਖ ਲੈ ਵੀਰੇ।
ਹੁਣ ਇਹਦਾ ਗੋਬਿੰਦ ਐਂ ਦੱਸ ਦੇ ਰੇਟ ਕੀ ਕਰਦਾ
ਹਾਂ ਵੀਰੇ, ਰੇਟ ਵੀਰੇ ਇਹਦਾ ਬਿਆਲੀ ਹਜ਼ਾਰ ਆ, ਚਾਲੀ ਦੀ ਦੇ ਦਾਂਗੇ।
ਇਹਦਾ? ਬਿਆਲੀ ਹਜ਼ਾਰ। ਲੈ ਵੀ ਆਫਰ ਵਾਲਾ ਕੰਮ ਹੀ ਕਰਤਾ, ਕਹਿੰਦਾ ਚਾਲੀ ਹਜ਼ਾਰ ਦੀ ਛੱਡ ਦੂੰ, ਬਿਆਲੀ ਹਜ਼ਾਰ ਰੇਟ ਕਰਦਾ। ਐਡਰੈਸ ਬੋਲ ਦੇ ਗੋਬਿੰਦ ਸਾਰਾ।
ਐਡਰੈਸ ਵੀਰੇ ਪਿੰਡ ਆਪਣਾ ਬੁਰਜ ਢਿੱਲਵਾਂ, ਠੀਕ ਆ, ਜ਼ਿਲ੍ਹਾ ਮਾਨਸਾ, ਠੀਕ ਆ, ਉੱਭੇ ਅੱਡੇ ਕੋਲੇ ਘਰ ਆਪਣਾ।
ਹਾਂਜੀ, ਠੀਕ ਹੈ ਬਈ। ਫੋਨ ਨੰਬਰ ਕਿੰਨਾ ਬਈ?
ਫੋਨ ਨੰਬਰ ਬਾਹਠ ਤਿੰਨ ਸਤਾਨਵੇਂ ਉੱਨੀ ਤਿੰਨ ਛਿਆਨਵੇਂ।
ਇੱਕ ਵਾਰੀ ਹੋਰ ਬੋਲ।
ਬਾਹਠ ਤਿੰਨ ਸਤਾਨਵੇਂ ਉੱਨੀ ਤਿੰਨ ਛਿਆਨਵੇਂ ਵੀਰੇ।
ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ। ਪਿੰਡ ਬੁਰਜ ਢਿੱਲਵਾਂ ਤੋਂ ਤਿੰਨ ਕੱਟੀਆਂ ਜਿਹੜੀਆਂ ਇਹ ਸੇਲ ਨਾ, ਜਿਹੜੇ ਵੀਰ ਨੂੰ ਜਿਹੜਾ ਵੀ ਨਗ ਪਸੰਦ ਆ ਗਿਆ ਕਰ ਲਿਓ ਸੰਪਰਕ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ। ਕੱਟ ਦੇ ਸਿੱਧੀ ਲਾ।